ਉਹ ਬੰਦਾ ਸ਼ਰਾਬੀ ਹੋਇਆ ਭਾਜੀ, ਉਹ ਬੰਦਾ ਸ਼ਰਾਬੀ ਹੋਇਆ। ਮੈਂ ਇਧਰੋਂ ਘੁੰਮ ਕੇ ਆਇਆ, ਇਸ ਬੰਦੇ ਨੇ ਬਟੂਆ ਕੱਢ ਕੇ ਇੱਥੇ ਰੱਖ ਲਿਆ।
ਆਹ ਬਟੂਆ ਭਾਜੀ ਮੇਰੇ ਕੋਲ ਫੜਿਆ
ਇਸ ਬੰਦੇ ਨੇ, ਇਹਦੇ ਕੋਲ ਬਟੂਆ ਫੜਿਆ ਮੈਂ।
ਆਹ ਬਟੂਆ ਸੀ।
ਸਤਿ ਸ਼੍ਰੀ ਅਕਾਲ, pb32 Nawanshahr ਦੇਖ ਰਹੇ ਹੋ ਸਾਥੀਓ। ਇਸ ਸਮੇਂ ਅਸੀਂ nawanshahr ਦੇ ਮੁੱਖ ਮਾਰਗ ਤੇ ਮੌਜੂਦ ਹੈ। ਚੰਡੀਗੜ੍ਹ ਚੌਂਕ ਤੋਂ ਲੈ ਕੇ ਥਾਣੇ ਦੇ ਵਿਚਕਾਰ ਜਿਹੜੀ ਜਗ੍ਹਾ ਉੱਥੇ ਮੌਜੂਦ ਹੈ। ਇੱਥੋਂ ਬਿਲਕੁਲ 100 ਕੁ ਮੀਟਰ ਤੇ ਚੰਡੀਗੜ੍ਹ ਚੌਂਕ ਹੋਣਾ ਤੇ ਇਧਰਲੇ ਪਾਸੇ 150 ਮੀਟਰ ਤੇ ਥਾਣਾ ਹੋਣਾ। ਤੇ ਇੱਥੇ ਇੱਕ ਚੋਰ ਜਿਹੜਾ ਆ ਵੀਰ ਹੋਣਾ ਨੇ ਫੜਿਆ। ਪੂਰੀ ਸਿਚੁਏਸ਼ਨ ਇਹਨਾਂ ਤੋਂ ਸਮਝ ਲੈਂਦੇ ਆ। ਹਾਲਾਂਕਿ ਚੋਰ ਨੇ ਆਪਣਾ ਗੁਨਾਹ ਕਬੂਲ ਵੀ ਕੀਤਾ ਹੈ ਔਰ ਚੋਰ ਨੇ ਇਹਨਾਂ ਨੂੰ ਦੱਸਿਆ ਵੀ ਕਿ ਕਿਹੜੇ ਮਹੱਲੇ ਦਾ। ਪੂਰੀ ਜਾਣਕਾਰੀ ਵੀਰ ਹੋਣਾ ਤੋਂ ਲੈਂਦੇ। ਬਾਈ ਜੀ, ਕੀ ਨਾਮ ਤੁਹਾਡਾ?
ਸਰ ਚਰਨਜੀਤ ਸਿੰਘ।
ਆਪਾਂ ਆਪਣਾ ਇਲਾਕਾ ਕਿ ਮਤਲਬ ਕਿਹੜਾ ਹੈ ਜੀ, ਪਿੰਡ ਕਿਹੜਾ ਹੈ?
ਰਾਹੋਂ ਰੋਡ, ਖਾਰਾ ਕਲੋਨੀ।
ਤੇ ਇਹ ਕੰਮ ਕੀ ਕਰਦੇ ਤੁਸੀਂ?
ਸਰ ਮੈਂ ਵੀ ਆਟੋ ਦੇ ਕਰਦਾ ਹਾਂ।
ਅੱਛਾ ਜੀ, ਹੁਣ ਇੱਥੇ ਸਿਚੁਏਸ਼ਨ ਕੀ ਬਣੀ ਜੀ?
ਤੇ ਸਿਚੁਏਸ਼ਨ ਸਰ ਇਹ ਬਣੀ ਸੀ, ਬੰਦਾ ਸ਼ਰਾਬ ਪੀ ਕੇ ਟੱਲੀ ਹੋਇਆ ਸੀ। ਆ ਦੇਖੋ ਤੁਹਾਡੇ ਸਾਹਮਣੇ ਹੀ ਆ। ਇਹਦੇ ਮੂੰਹ ਦੇ ਵਿੱਚ ਇੱਕ ਬੰਦਾ ਨਿੰਬੂ ਪਾ ਰਿਹਾ ਸੀ। ਮੈਂ ਸਰ ਉਸ ਸਾਈਡ ਖੜਾ ਸੀ। ਉਸ ਬੰਦੇ ਨੇ ਇਹਦੀ ਜੇਬ ਦੇ ਵਿੱਚੋਂ ਇਦਾਂ ਹੱਥ ਪਾ ਕੇ ਬਟੂਆ ਇੱਥੇ ਰੱਖ ਦਿੱਤਾ। ਮੈਂ ਸਰ ਘੁੰਮ ਕੇ ਆ ਗਿਆ, ਘੁੰਮ ਕੇ ਆ ਗਿਆ। ਉਸ ਬੰਦੇ ਨੇ ਮੈਨੂੰ ਦੇਖ ਲਿਆ, ਬਟੂਆ ਦੇਖ ਕੇ ਇੱਥੇ ਰੱਖ ਦਿੱਤਾ ਤੇ ਮੈਂ ਆ ਕੇ ਉਹਨੂੰ ਫੜ ਲਿਆ ਗਲ ਤੋਂ।
ਤੁਸੀਂ?
ਹਾਂਜੀ ਸਰ, ਮੈਂ ਹੀ ਫੜਿਆ ਉਹਨੂੰ ਆ ਕੇ।
ਠੀਕ ਹੈ।
ਤੇ ਸਰ ਉਹ ਮੁੱਕਰ ਗਿਆ ਪਹਿਲਾਂ, ਕਹਿੰਦਾ ਮੈਂ ਨਹੀਂ ਕੱਢਿਆ ਬਟੂਆ ਭਾਜੀ, ਮੈਂ ਨਹੀਂ ਕੱਢਿਆ ਬਟੂਆ। ਮੈਂ ਕਿਹਾ ਨਹੀਂ ਮੰਨ, ਇੱਥੇ ਦੋ ਚਾਰ ਬੰਦਿਆਂ ਨੇ ਹੋਰ ਸਿੱਟੀਆਂ ਉਹਦੇ।
ਪ੍ਰੈਸ਼ਰ ਪਾਇਆ?
ਹਾਂਜੀ, ਪ੍ਰੈਸ਼ਰ ਪਾਇਆ। ਨਹੀਂ, ਪ੍ਰੈਸ਼ਰ ਨਹੀਂ ਪਾਇਆ ਸਰ, ਪ੍ਰੈਸ਼ਰ ਨਹੀਂ ਪਾਇਆ। ਉਦੋਂ ਮੈਂ ਸੱਚ ਦੱਸ ਦੇ ਕੀ ਆ।
ਅੱਛਾ,
ਉਹ ਮੰਨ ਗਿਆ ਸਰ ਕਿ ਹਾਂ ਬਟੂਆ ਮੈਂ ਹੀ ਕੱਢਿਆ।
ਕਿੰਨੀ ਕੁ ਉਮਰ ਦਾ ਲੱਗਦਾ ਸੀ?
ਸਰ ਮੇਰੇ ਖਿਆਲ ਨਾਲ ਉਹ 25-26 ਸਾਲ ਦਾ ਲੱਗਦਾ ਸੀ।
ਅੱਛਾ ਜੀ।
ਹਾਂਜੀ।
ਪੰਜਾਬੀ ਸੀ ਕਿ ਪ੍ਰਵਾਸੀ?
ਪ੍ਰਵਾਸੀ ਸੀ ਸਰ ਮੇਰੇ ਹਿਸਾਬ ਨਾਲ।
ਪ੍ਰਵਾਸੀ ਸੀ।
ਹਾਂਜੀ ਸਰ।
ਠੀਕ ਹੈ। ਤੇ ਉਹ ਮਤਲਬ ਪਰਸ ਚੋਰੀ ਕਰਨ ਲੱਗਾ, ਤੁਸੀਂ ਰੰਗੇ ਹੱਥ ਫੜ ਲਿਆ?
ਰੰਗੇ ਹੱਥੀਂ ਫੜਿਆ ਸਰ ਮੈਨੂੰ। ਹਾਂਜੀ।
ਫਿਰ ਉਹ ਹੋਰ ਗੁਨਾਹ ਵੀ ਮੰਨੇ, ਹੋਰ ਚੋਰੀਆਂ ਵੀ ਮੰਨੇ ਪਹਿਲਾਂ ਕੀਤੀਆਂ?
ਨਹੀਂ, ਹੋਰ ਚੋਰੀ ਨਹੀਂ ਪੁੱਛਿਆ ਸਰ। ਮੈਂ ਇੱਥੇ ਪੁੱਛਿਆ, ਇੱਥੇ ਇੱਕ ਮੋਟਰਸਾਈਕਲ ਚੱਕ ਹੋਇਆ ਸੀ ਇੱਥੇ ਐਸੀ ਜਗ੍ਹਾ ਤੇ।
ਆ ਦੁਕਾਨ ਵਾਲੇ ਦਾ ਵੀ ਚੱਕ ਹੋਇਆ?
ਇਹਨਾਂ ਦਾ ਵੀ ਚੱਕ ਹੋਇਆ ਸਰ, ਉਹਨਾਂ ਦਾ ਮੈਨੂੰ ਪਤਾ ਨਹੀਂ। ਇਸ ਰੇਹੜੀ ਦੇ ਨਾਲ ਮੋਟਰਸਾਈਕਲ ਖੜਾ ਸੀ, ਕੋਈ ਬੰਦਾ ਖਾਣਾ ਖਾ ਰਿਹਾ ਸੀ, ਉਹਦਾ ਮੋਟਰਸਾਈਕਲ ਚੱਕ ਹੋਇਆ।
ਅੱਛਾ, ਤੇ ਹੁਣ ਸ਼ੱਕ ਤਾਂ ਪੈਂਦੀ ਹੈ ਫਿਰ?
ਪਰ ਸ਼ੱਕ ਤਾਂ ਪੈਂਦੀ ਹੈ ਸਰ।
ਜਿਹੜਾ ਇਦਾਂ ਸ਼ਰੇਆਮ ਜੇਬ 'ਚ ਪਰਸ ਕੱਢ ਰਿਹਾ।
ਮੇਰੇ ਸਾਹਮਣੇ ਸਰ ਪਰਸ ਕੱਢਿਆ ਉਹਨੇ। ਆਹ ਦੇਖੋ ਪਰਸ ਦੇ ਵਿੱਚ ਭਾਈ ਸਰ, ਤੁਸੀਂ ਮਾੜਾ ਜਿਹਾ ਆਹ ਦੇਖੋ, ਮੈਂ ਦਿਖਾ ਵੀ ਦਿੰਦਾ ਸਰ।
ਦੇਖੋ ਪੈਸੇ ਵੀ ਆ, ਦਸਤਾਵੇਜ਼ ਵੀ ਹੋਣੇ ਨਾ।
ਪੈਸੇ ਵੀ ਆ, ਉਹਦੇ ਡਾਕੂਮੈਂਟ ਵੀ ਆ ਸਰ ਇਹਦੇ ਵਿੱਚ। ਆਹ ਦੇਖੋ।
ਹੁਣ ਤਾਂ ਚੱਕ ਕੇ ਸਿੱਟ ਦੇਣਾ ਸੀ ਪਰਸ।
ਪਰਸ ਛੱਡਦਾ ਸਰ, ਉਹਦੇ ਡਾਕੂਮੈਂਟ ਜਾਂਦੇ ਲੱਗਣੇ ਸੀ ਸਰ।
ਇਹਦਾ ਕਿਹੜਾ ਕਿਹੜਾ ਸੀ?
ਇੱਕ ਬੰਦਾ 20 ਰੁਪਏ ਇਕੱਠੇ ਕਰਦਾ, ਤੁਸੀਂ ਦੇਖੋ ਤਾਂ ਸਹੀ ਵੀ ਉਹ ਸਾਰੀ ਦਿਹਾੜੀ ਦੇ ਵਿੱਚ 20 ਰੁਪਏ ਇਕੱਠੇ ਕਰ ਰਹੇ ਆ ਸਰ ਉਹ।
20-20 ਰੁਪਏ ਸਾਰੇ ਦਿਹਾੜੀ ਇਕੱਠੇ ਕਰਦੇ ਆ।
ਚਲੋ ਉਹਦਾ ਪਰਸਨਲ ਵਰਡਿਕਟ ਹੈ, ਸ਼ਰਾਬ ਪੀਣੀ ਹੈ ਨਹੀਂ ਪੀਣੀ ਉਹਦੀ ਪਰਸਨਲ ਮਰਜ਼ੀ ਆ। ਸਰਕਾਰਾਂ ਵੇਚਦੀਆਂ ਤਾਂ ਲੋਕ ਪੀਂਦੇ ਆ।
ਸਰ ਅਸੀਂ ਨਾ ਕੋਲ ਹੁੰਦੇ ਤਾਂ ਉਹਨੇ ਪਰਸ ਲੈ ਜਾਣਾ ਸੀ ਇਹਦਾ।
ਫੋਨ ਵੀ ਲੈ ਕੇ ਜਾ ਸਕਦਾ ਸੀ।
ਹਾਂਜੀ ਸਰ।
ਤਾਂ ਇਹ ਸ਼ਰੇਆਮ ਦੇਖੋ ਕਿੰਨੀ ਨੇਰ ਕਰਦੀ ਆ। ਇੱਕ ਬੰਦਾ ਆਪਣੇ ਆਟੋ 'ਚ ਲੰਮਾ ਪਿਆ। ਦੇਖੋ ਹੁਣ ਆਪਾਂ ਇਸ ਪਾਸੇ ਨਾ ਤੁਰੀਏ, ਉਹਨੇ ਪੀਤੀ, ਕੀ ਪਤਾ ਉਹਦੀ ਕੀ ਮਜਬੂਰੀ ਹੈ, ਕੀ ਪਤਾ ਉਹਦੇ ਦਿਲ 'ਚ ਕਿਹੜਾ ਦਰਦ ਹੈ ਜਾਂ ਉਹਨੂੰ ਸ਼ੌਂਕ ਹੈ।
ਬਿਲਕੁਲ ਸਰ।
ਪਰ ਜੇ
ਚੋਰੀ ਥੋੜਾ।
ਆਉਣੀ ਚਾਹੀਦੀ ਫਿਰ ਤੇ ਤਾਂ ਹੀ ਪੀਂਦੇ ਆ।
ਜਾਂ ਸਰਕਾਰਾਂ ਵੇਚਦੀਆਂ ਤਾਂ ਪੀਂਦੇ ਆ। ਉਹ ਤੋਂ ਅਗਲੀ ਗੱਲ, ਚੋਰਾਂ ਦਾ ਹਿਆ ਦੇਖੋ, ਸ਼ਰੇਆਮ ਜੇਬ ਚੋਂ ਪਰਸ ਕੱਢਿਆ ਜਾ ਰਿਹਾ ਸੀ।
ਸ਼ਹਿਰਾਂ ਜੇਬ ਤੋਂ
ਜੇ ਮੌਕੇ ਤੇ ਮੌਜੂਦ ਨਾ ਹੁੰਦੇ ਤਾਂ ਹੋ ਸਕਦਾ ਪਰਸ ਵੀ ਜਾਂਦਾ ਲੱਗਣਾ, ਫੋਨ ਵੀ ਲੈ ਜਾਣਾ ਸੀ।
ਮੈਂ ਨਾ ਹੁੰਦਾ ਸਰ, ਪਰਸ ਚੰਦ ਲੱਗਣਾ ਲੈ ਜਾਣਾ ਸੀ ਸਰ। ਫੋਨ ਦੀ ਵੀ ਤਿਆਰੀ ਸੀ ਸਰ ਉਹਦੀ। ਜਿਸ ਹਿਸਾਬ ਨਾਲ ਅਸੀਂ ਇਹਨੂੰ ਉਹ ਇੱਕ ਬੰਦਾ ਠਾਲ ਰਿਹਾ ਸੀ, ਠਾਲ ਕੇ ਉਹਨੇ ਬੰਦੇ ਨੇ ਨਾਲ ਹੀ ਪੈਸੇ ਕੱਢ ਲਏ।
ਹੁਣ ਇਹਦੇ ਪਰਿਵਾਰ ਨੂੰ ਦੱਸਿਆ ਕਿ ਨਹੀਂ?
ਸਰ, ਇਹ ਹੁਣ ਇਹਨੂੰ ਲੈ ਕੇ ਚੱਲੇ ਆ ਘਰ।
ਇਹ ਕਿੱਥੇ ਦੇ ਆ?
ਇਹ ਸਰ ਹੈਗੇ ਆਪਣੇ ਮੰਜੀ ਸਾਹਿਬ ਦੇ ਕੋਲ ਰਹਿੰਦੇ ਆ।
ਚਲੋ ਤੁਹਾਡੇ ਵਰਗੇ ਵੀਰ ਚੰਗੇ ਆ ਜਿਹੜੇ ਇਨਸਾਨੀਅਤ ਪਸੰਦ
ਨਹੀਂ ਫਿਰ
ਉਹ ਨਹੀਂ ਸਰ,
ਆ, ਜਿਹੜੀ
ਸਾਨੂੰ ਤਾਂ ਫਿਰ
ਅਸੀਂ ਚੰਗੇ ਨਹੀਂ ਹੈਗੇ।
ਇਹਦੀ ਵੀ ਸੇਵਾ ਕਰ ਰਹੇ ਆ, ਆਪਣੇ ਭਾਈਚਾਰੇ ਦੀ, ਉਹਦੀ ਡਰਾਈਵਰ ਭਾਈ ਦੀ ਵੀ ਸੇਵਾ ਕਰ ਰਹੇ ਤੇ ਚੋਰੀ ਤੋਂ ਵੀ
ਡਰਾਈਵਰ ਭਾਈ ਆ, ਦੇਖਣਾ ਪੈਣਾ ਫਿਰ। ਡਰਾਈਵਰ ਭਾਈ ਆ, ਫਿਰ ਦੇਖਣਾ ਪੈਣਾ ਹੀ ਆ।
ਨਹੀਂ ਦੇਖਣਾ ਪੈਣਾ ਸਰ।
ਬਚਾਇਆ
ਕੁਦਰਤੀ ਮੇਰੀ ਆਹ ਸਕੂਟਰੀ ਖੜੀ ਇੱਥੇ, ਆਹ ਦੇਖੋ ਮੇਰੀ ਸਕੂਟਰੀ ਖੜੀ ਹੈ ਇੱਥੇ। ਕੁਦਰਤੀ ਮੈਂ ਖੜਾ ਸੀ ਕੋਲ, ਇੱਕ ਬੰਦਾ ਮੈਨੂੰ ਕਹਾ, ਮੈਂ ਨਿੰਬੂ ਖੁਦ ਲੈ ਕੇ ਦੇ ਕੇ ਆਇਆ, ਮੈਂ ਕਿਹਾ ਨਿੰਬੂ ਫੜਾਓ ਇਹਨੂੰ, ਘਰ ਲੈ ਕੇ ਜਾਈਏ।
ਜੀ। ਅੱਛਾ, ਮੁੰਡੇ ਦਾ ਹੁਣ ਨਾਂ ਕੀ ਦੱਸਿਆ?
ਸਰ, ਨਾ ਨਹੀਂ ਉਹਨੇ ਦੱਸਿਆ ਕਿ ਕੋਈ ਇੱਥੇ ਮਹਿਫਲ ਕਾਫੀ ਇਕੱਠੀ ਹੋ ਗਈ ਸੀ ਕਿਉਂਕਿ ਜੁੱਤੀਆਂ ਕਾਫੀ।
ਫਿਰ ਛੱਡਿਆ ਕੱਲ ਉਹਨੂੰ?
ਹਾਂਜੀ।
ਛੱਡ ਕੇ ਉਹਦੇ ਤੋਂ ਪੁਲਿਸ ਨੂੰ।
ਸਰ, ਜਦੋਂ ਗਲਤੀ ਮੰਨ ਗਿਆ ਤੇ ਬਾਕੀ ਬੰਦੇ ਕਹਿਣ ਲੱਗ ਪਏ ਵੀ ਛੱਡ ਦਿਓ।
ਸਭ ਪ੍ਰੋਬਲਮ ਇਹ ਹੈ, ਸਾਡੇ ਲੋਕਾਂ ਨੂੰ ਤਰਸ ਆ ਜਾਂਦਾ ਨਾ,
ਨਾ
ਤਰਸ ਆ ਜਾਂਦਾ, ਬਿਲਕੁਲ ਸਹੀ ਗੱਲ ਸਰ, ਤਰਸ ਆ ਜਾਂਦਾ, ਬਿਲਕੁਲ ਬਿਲਕੁਲ ਸਰ, ਤਰਸ ਆ ਜਾਂਦਾ,
ਔਰ ਇਹ ਜਿਹੜੇ ਮਾੜੇ ਅਨਸਰ ਨੇ ਤੇ ਤਰਸ ਨਹੀਂ ਕਰਨਾ ਚਾਹੀਦਾ।
ਇਹ ਤਰਸ ਨਹੀਂ ਕਰਦੇ ਇੱਧਰ ਆ ਕੇ।
ਤਰਸ ਆ ਜਾਂਦਾ, ਹੋਰ ਗੱਲ ਕੁਛ ਨਹੀਂ।
ਤਰਸ ਕਰਨਾ ਪੁਸ਼ਤ ਪਨਾਹੀ ਕਰਨ ਬਰਾਬਰ ਹੈ।
ਹਾਂਜੀ, ਬਿਲਕੁਲ ਸਹੀ ਗੱਲ ਆ ਸਰ,
ਜੇ ਚੱਕ ਕੇ ਥਾਣੇ ਦਿੱਤਾ ਹੁੰਦਾ, ਉਹਨੇ ਆਪਣੇ ਤਰੀਕੇ ਨਾਲ ਪੁੱਛਿਆ ਹੁੰਦਾ,
ਬਿਲਕੁਲ ਸਰ।
ਹਾਂਜੀ ਹਾਂਜੀ,
ਪੁੱਛਿਆ ਹੁੰਦਾ, ਹਾਂਜੀ ਸਰ,
ਥੋੜਾ ਜਿਹਾ ਭੂੰਡ ਡੰਗ ਮਾਰਿਆ ਹੁੰਦਾ, ਸਾਰਾ ਕੁਝ ਦੱਸ ਦੇਣਾ ਸੀ ਉਹਨੇ ਕਿੰਨੀਆਂ ਕੁ ਚੋਰੀਆਂ ਕੀਤੀਆਂ,
ਮਾਰਿਆ ਹੁੰਦਾ, ਬਿਲਕੁਲ ਦੱਸ ਦੇਣਾ, ਸਾਰੇ ਕੋ ਦੱਸ ਦੇਣਾ ਸਰ। ਸਾਡੇ
ਇਹੀ ਕੰਮ ਕਰਦੇ।
ਕਿਹੜਾ ਕਰੋ।
ਕੋ ਮੰਨ ਗਿਆ ਸਰ, ਉਹ ਸਾਡੇ ਕੋ ਮੰਨ ਗਿਆ, ਉਹ ਸਾਡੇ ਕੋ ਮੰਨ ਗਿਆ ਕਿ ਹਾਂ ਮੈਂ ਕੱਢਿਆ ਪਰਸ।
ਚਲੋ ਆਹ ਵੀਰ ਦਾ ਧੰਨਵਾਦ ਹੈ। ਬਾਕੀ ਹੋਰ ਵੀਰਾਂ ਨੂੰ ਵੀ ਬੇਨਤੀ ਹੈ, ਜਦੋਂ ਕੋਈ ਚੋਰ ਫੜ ਹੁੰਦਾ ਢਿੱਲ ਨਾ ਕਰਿਆ ਕਰੋ, ਚੱਕ ਕੇ ਥਾਣੇ ਇਨਫੋਰਮ ਕਰਕੇ ਥਾਣੇ ਫੜਾ ਦਿਆ ਕਰੋ।
ਬਿਲਕੁਲ ਸਹੀ ਗੱਲ ਹੈ ਸਰ,
ਆਹ ਵੀਰ ਨੇ ਇਹਨਾਂ ਦੀ ਜਿਹੜੀ ਇਹਨਾਂ ਦਾ ਪਰਸ ਬਚਾਇਆ, ਇਹਨਾਂ ਦੇ ਡਾਕੂਮੈਂਟ ਬਚਾਏ ਆ ਔਰ ਉਹਨਾਂ ਨੂੰ ਘਰ ਵੀ ਛੱਡਣ ਚੱਲਿਆ। ਤਾਂ ਇਹਨਾਂ ਦੀ ਜਿਹੜੀ ਇਨਸਾਨੀਅਤ ਪਸੰਦ ਕੰਮ ਕਰ ਰਹੇ ਆ, ਉਹਦੇ ਲਈ ਧੰਨਵਾਦੀ ਹਾਂ ਅਸੀਂ। ਤੇ ਫਿਰ ਤੋਂ ਬੇਨਤੀ ਹੈ ਕਿ ਚੋਰ ਜੇ ਕੋਈ ਹੁੰਦਾ ਉਹਨੂੰ ਥਾਣੇ ਜ਼ਰੂਰ ਫੜਾਇਆ ਕਰੋ ਤਾਂ ਜੋ ਉਹਦੀ ਅਸਲੀਅਤ ਸਾਹਮਣੇ ਆਵੇ। ਬਹੁਤ ਬਹੁਤ ਸ਼ੁਕਰੀਆ ਵੀ।
ਠੀਕ ਹੈ ਸਰ, Thank you sir.